ਇੱਥੇ ਆ ਕੇ ਇੰਨਾ ਕੁ ਸਕੂਨ ਮਿਲਦਾ ਆ ਕਿ ਜਿਹੜਾ ਕੁਝ ਕਿਹਾ ਨਹੀਂ ਜਾ ਸਕਦਾ, ਜਿਹੜਾ ਕਿ ਜ਼ਿੰਦਗੀ ਦੇ ਵਿੱਚ ਅਸੀਂ ਕਦੀ ਸੋਚਿਆ ਨਹੀਂ ਸੀਗਾ ਵੀ ਸਾਨੂੰ ਉਹ ਮਿਲੂ, ਇੱਥੇ ਇਸ ਦਰ ਤੇ ਆਉਣ ਨਾਲ ਸਾਨੂੰ ਉਹ ਪ੍ਰਾਪਤ ਹੋਇਆ। ਅਸੀਂ ਬਹੁਤ ਸ਼ੁਕਰਗੁਜ਼ਾਰ ਆ ਕਿ ਸਾਡੀ ਜਿਹੜੀ ਜ਼ਿੰਦਗੀ ਆ ਗੁਰੂ ਦੇ ਲੜ ਲੱਗ ਕੇ ਸਾਡੀ ਜ਼ਿੰਦਗੀ ਸਫਲ। ਤੇ ਜਦੋਂ ਦੇ ਆਪਾਂ ਇੱਥੇ ਆਉਣ ਲੱਗੇ ਆ, ਇਹਨਾਂ ਦੇ ਲੜ ਲੱਗੇ ਆ, ਉਹ ਗੱਲ ਸੱਚ ਹੋਈ ਆ।
ਹੰਡਾਇਆ ਮਤਲਬ।
ਬਿਲਕੁਲ ਜੀ। ਬਾਬਾ ਦੀਪ ਸਿੰਘ ਕੋ ਆਪਾਂ ਮਤਲਬ ਘਰ ਪਰਿਵਾਰ ਵਾਸਤੇ ਬਹੁਤ ਕੁਝ ਮੰਗਿਆ ਹੈ ਤੇ ਉਹਨਾਂ ਨੇ ਪੂਰਾ ਵੀ ਕੀਤਾ। ਇਦਾਂ ਦੀ ਕੋਈ ਖੁਆਇਸ਼ ਹੈ ਨਹੀਂ ਜਿਹੜੀ ਕਿ ਪੂਰੀ ਨਹੀਂ ਕੀਤੀ।
ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ ਵੀ ਜਦੋਂ ਕੁਝ ਵੀ ਜੇਕਰ ਮੰਗਦੇ ਆ ਤਾਂ ਬਾਬਾ ਜੀ ਪੂਰਾ ਜਿੱਦਾਂ ਕਰ ਦਿੰਦੇ ਨੇ, ਹਨਾ?
ਬਿਲਕੁਲ ਜੀ, ਅਸੀਂ ਤਾਂ ਮੈਂ ਕਹਿੰਦੀ ਹਾਂ ਉਹਨਾਂ ਦਾ ਸ਼ੁਕਰੀਆ ਅਦਾ ਕਰ ਹੀ ਨਹੀਂ ਸਕਦੇ ਕਿਸੇ ਤਰੀਕੇ ਦੇ ਨਾਲ। ਅਸੀਂ ਤਾਂ ਉਹਨਾਂ ਦੇ ਚਰਨਾਂ ਦੀ ਧੂਲ ਆ।
ਬਿਲਕੁਲ।
ਤੇ ਬਸ ਇਹ ਆ ਕਿ ਸਾਡਾ ਪੂਰਾ ਉਹਨਾਂ ਦੇ ਉੱਤੇ ਮਤਲਬ ਅਸੀਂ ਪੂਰੇ ਅਰਪਣ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੋ, ਕਿਹੋ ਜਿਹਾ ਲੱਗ ਰਿਹਾ ਜੀ?
ਇੱਥੇ ਆ ਕੇ ਇੰਨਾ ਕੁ ਸਕੂਨ ਮਿਲਦਾ ਆ ਕਿ ਜਿਹੜਾ ਕੁਝ ਕਿਹਾ ਨਹੀਂ ਜਾ ਸਕਦਾ, ਜਿਹੜਾ ਕਿ ਜ਼ਿੰਦਗੀ ਦੇ ਵਿੱਚ ਅਸੀਂ ਕਦੀ ਸੋਚਿਆ ਨਹੀਂ ਸੀਗਾ ਵੀ ਸਾਨੂੰ ਉਹ ਮਿਲੂ, ਇੱਥੇ ਇਸ ਦਰ ਤੇ ਆਉਣ ਨਾਲ ਸਾਨੂੰ ਉਹ ਪ੍ਰਾਪਤ ਹੋਇਆ। ਅਸੀਂ ਬਹੁਤ ਸ਼ੁਕਰਗੁਜ਼ਾਰ ਆ ਕਿ ਸਾਡੀ ਜਿਹੜੀ ਜ਼ਿੰਦਗੀ ਆ ਗੁਰੂ ਦੇ ਲੜ ਲੱਗ ਕੇ ਸਾਡੀ ਜ਼ਿੰਦਗੀ ਸਫਲ ਹੋਈ ਆ।
ਕਹਿੰਦੇ ਬਾਬਾ ਦੀਪ ਸਿੰਘ ਜੀ ਕੋਲ ਆਏ ਕੁਝ ਵੀ ਮੰਗਣ, ਬਾਬਾ ਦੀਪ ਸਿੰਘ ਜੀ ਪੂਰਾ ਜ਼ਰੂਰ ਕਰਦੇ ਨੇ।
ਬਿਲਕੁਲ ਜੀ ਬਿਲਕੁਲ। ਇਹ ਪਹਿਲਾਂ ਸੁਣਿਆ ਸੀਗਾ ਤੇ ਜਦੋਂ ਦੇ ਆਪਾਂ ਇੱਥੇ ਆਉਣ ਲੱਗੇ ਆ, ਇਹਨਾਂ ਦੇ ਲੜ ਲੱਗੇ ਆ, ਉਹ ਗੱਲ ਸੱਚ ਹੋਈ ਆ।
ਹੰਡਾਇਆ ਮਤਲਬ।
ਬਿਲਕੁਲ ਜੀ ਬਿਲਕੁਲ, 100%।
ਸਾਂਝਾ ਕਰੋਗੇ ਸਾਡੇ ਨਾਲ ਵੀ ਤੁਸੀਂ ਬਾਬਾ ਦੀਪ ਸਿੰਘ ਜੀ ਤੋਂ ਮੰਗਿਆ ਹੋਵੇ ਤੇ ਬਾਬਾ ਜੀ ਨੇ ਦਿੱਤਾ ਹੋਵੇ?
ਬਿਲਕੁਲ ਜੀ, ਬਾਬਾ ਦੀਪ ਸਿੰਘ ਕੋ ਆਪਾਂ ਮਤਲਬ ਘਰ ਪਰਿਵਾਰ ਵਾਸਤੇ ਬਹੁਤ ਕੁਝ ਮੰਗਿਆ ਹੈ ਤੇ ਉਹਨਾਂ ਨੇ ਪੂਰਾ ਵੀ ਕੀਤਾ। ਇਦਾਂ ਦੀ ਕੋਈ ਖੁਆਇਸ਼ ਹੈ ਨਹੀਂ ਜਿਹੜੀ ਕਿ ਪੂਰੀ ਨਹੀਂ ਕੀਤੀ।
ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ ਵੀ ਜਦੋਂ ਕੁਝ ਵੀ ਜੇਕਰ ਮੰਗਦੇ ਆ ਤਾਂ ਬਾਬਾ ਜੀ ਪੂਰਾ ਜਿੱਦਾਂ ਕਰ ਦਿੰਦੇ ਨੇ, ਹਨਾ?
ਬਿਲਕੁਲ ਜੀ, ਅਸੀਂ ਤਾਂ ਮੈਂ ਕਹਿੰਦੀ ਹਾਂ ਉਹਨਾਂ ਦਾ ਸ਼ੁਕਰੀਆ ਅਦਾ ਕਰ ਹੀ ਨਹੀਂ ਸਕਦੇ ਕਿਸੇ ਤਰੀਕੇ ਦੇ ਨਾਲ। ਅਸੀਂ ਤਾਂ ਉਹਨਾਂ ਦੇ ਚਰਨਾਂ ਦੀ ਧੂਲ ਆ।
ਬਿਲਕੁਲ।
ਤੇ ਬਸ ਇਹ ਆ ਕਿ ਸਾਡਾ ਪੂਰਾ ਉਹਨਾਂ ਦੇ ਉੱਤੇ ਮਤਲਬ ਅਸੀਂ ਪੂਰੇ ਅਰਪਣ ਆ।
ਤੁਹਾਡੇ ਨਾਲ ਪਰਿਵਾਰ ਵੀ ਹੁੰਦਾ ਤੁਹਾਡਾ?
ਬਿਲਕੁਲ ਜੀ ਬਿਲਕੁਲ, ਮੇਰੇ ਹਸਬੈਂਡ ਵੀ ਆਉਂਦੇ ਆ।
ਉਹਨਾਂ ਦੀ ਪੂਰੀ ਆਸਥਾ ਇੱਥੇ?
ਬਿਲਕੁਲ ਜੀ ਬਿਲਕੁਲ, ਉਹ ਤਾਂ ਆ ਕੇ 2-2 3-3 ਘੰਟੇ ਇੱਥੇ ਪਾਠ ਕਰਦੇ ਆ। ਹਾਂਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੋ, ਕਿਹੋ ਜਿਹਾ ਲੱਗ ਰਿਹਾ ਜੀ?
ਇੱਥੇ ਆ ਕੇ ਇੰਨਾ ਕੁ ਸਕੂਨ ਮਿਲਦਾ ਆ ਕਿ ਜਿਹੜਾ ਕੁਝ ਕਿਹਾ ਨਹੀਂ ਜਾ ਸਕਦਾ, ਜਿਹੜਾ ਕਿ ਜ਼ਿੰਦਗੀ ਦੇ ਵਿੱਚ ਅਸੀਂ ਕਦੀ ਸੋਚਿਆ ਨਹੀਂ ਸੀਗਾ ਵੀ ਸਾਨੂੰ ਉਹ ਮਿਲੂ, ਇੱਥੇ ਇਸ ਦਰ ਤੇ ਆਉਣ ਨਾਲ ਸਾਨੂੰ ਉਹ ਪ੍ਰਾਪਤ ਹੋਇਆ। ਅਸੀਂ ਬਹੁਤ ਸ਼ੁਕਰਗੁਜ਼ਾਰ ਆ ਕਿ ਸਾਡੀ ਜਿਹੜੀ ਜ਼ਿੰਦਗੀ ਆ ਗੁਰੂ ਦੇ ਲੜ ਲੱਗ ਕੇ ਸਾਡੀ ਜ਼ਿੰਦਗੀ ਸਫਲ ਹੋਈ ਆ।
ਕਹਿੰਦੇ ਬਾਬਾ ਦੀਪ ਸਿੰਘ ਜੀ ਕੋਲ ਆਏ ਕੁਝ ਵੀ ਮੰਗਣ, ਬਾਬਾ ਦੀਪ ਸਿੰਘ ਜੀ ਪੂਰਾ ਜ਼ਰੂਰ ਕਰਦੇ ਨੇ।
ਬਿਲਕੁਲ ਜੀ ਬਿਲਕੁਲ। ਇਹ ਪਹਿਲਾਂ ਸੁਣਿਆ ਸੀਗਾ ਤੇ ਜਦੋਂ ਦੇ ਆਪਾਂ ਇੱਥੇ ਆਉਣ ਲੱਗੇ ਆ, ਇਹਨਾਂ ਦੇ ਲੜ ਲੱਗੇ ਆ, ਉਹ ਗੱਲ ਸੱਚ ਹੋਈ ਆ।
ਹੰਡਾਇਆ ਮਤਲਬ।
ਬਿਲਕੁਲ ਜੀ ਬਿਲਕੁਲ, 100%।
ਸਾਂਝਾ ਕਰੋਗੇ ਸਾਡੇ ਨਾਲ ਵੀ ਤੁਸੀਂ ਬਾਬਾ ਦੀਪ ਸਿੰਘ ਜੀ ਤੋਂ ਮੰਗਿਆ ਹੋਵੇ ਤੇ ਬਾਬਾ ਜੀ ਨੇ ਦਿੱਤਾ ਹੋਵੇ?
ਬਿਲਕੁਲ ਜੀ, ਬਾਬਾ ਦੀਪ ਸਿੰਘ ਕੋ ਆਪਾਂ ਮਤਲਬ ਘਰ ਪਰਿਵਾਰ ਵਾਸਤੇ ਬਹੁਤ ਕੁਝ ਮੰਗਿਆ ਹੈ ਤੇ ਉਹਨਾਂ ਨੇ ਪੂਰਾ ਵੀ ਕੀਤਾ। ਇਦਾਂ ਦੀ ਕੋਈ ਖੁਆਇਸ਼ ਹੈ ਨਹੀਂ ਜਿਹੜੀ ਕਿ ਪੂਰੀ ਨਹੀਂ ਕੀਤੀ।
ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ ਵੀ ਜਦੋਂ ਕੁਝ ਵੀ ਜੇਕਰ ਮੰਗਦੇ ਆ ਤਾਂ ਬਾਬਾ ਜੀ ਪੂਰਾ ਜਿੱਦਾਂ ਕਰ ਦਿੰਦੇ ਨੇ, ਹਨਾ?
ਬਿਲਕੁਲ ਜੀ, ਅਸੀਂ ਤਾਂ ਮੈਂ ਕਹਿੰਦੀ ਹਾਂ ਉਹਨਾਂ ਦਾ ਸ਼ੁਕਰੀਆ ਅਦਾ ਕਰ ਹੀ ਨਹੀਂ ਸਕਦੇ ਕਿਸੇ ਤਰੀਕੇ ਦੇ ਨਾਲ। ਅਸੀਂ ਤਾਂ ਉਹਨਾਂ ਦੇ ਚਰਨਾਂ ਦੀ ਧੂਲ ਆ ਤੇ ਬਸ ਇਹ ਆ ਕਿ ਸਾਡਾ ਪੂਰਾ ਉਹਨਾਂ ਦੇ ਉੱਤੇ ਮਤਲਬ ਅਸੀਂ ਪੂਰੇ ਅਰਪਣ ਆ।
ਹੂੰ ਹੂੰ ਬਿਲਕੁਲ। ਤੁਹਾਡੇ ਨਾਲ ਪਰਿਵਾਰ ਵੀ ਹੁੰਦਾ ਤੁਹਾਡਾ?
ਬਿਲਕੁਲ ਜੀ ਬਿਲਕੁਲ, ਮੇਰੇ ਹਸਬੈਂਡ ਵੀ ਆਉਂਦੇ ਆ।
ਉਹਨਾਂ ਦੀ ਪੂਰੀ ਆਸਥਾ ਇੱਥੇ।
ਬਿਲਕੁਲ ਜੀ ਬਿਲਕੁਲ, ਉਹ ਤਾਂ ਆ ਕੇ 2-2 3-3 ਘੰਟੇ ਇੱਥੇ ਪਾਠ ਕਰਦੇ ਆ।
ਹੂੰ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।